Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਕਰਾਓ ਜੀ। ਹਾਂਜੀ, ਇੱਧਰ ਜੀ, ਵੇਟ। ਹਾਂਜੀ, ਉਹ ਵੀ ਨੇ, ਆ ਵੀ ਦੋ। ਇੱਕ ਗਰੁੱਪ ਫੋਟੋ ਕਰ ਲਈ, ਖੜ ਜਾਓ ਇੱਦਾਂ। ਅਸਲ ਆ ਜਾਓ। ਅਹ ਅੱਜ ਦੇ ਕੈਂਪ ਸੰਬੰਧੀ ਜਾਣਕਾਰੀ।
ਅੱਜ ਅਸੀਂ ਸੰਧੂ ਹਸਪੀਟਲ, ਜਿਹੜਾ ਕਿ ਨਵਾਂਸ਼ਹਿਰ ਰੋਡ ਬਰਨਾਲਾ ਗੇਟ ਦੇ ਸਾਹਮਣੇ ਆ, ਉਹਦੇ ਵਿਖੇ ਆਪਣਾ ਇੱਕ ਹੱਡੀ ਤੇ ਜੋੜਾਂ ਦਾ ਫ੍ਰੀ ਕੈਂਪ ਲਾਇਆ ਹੈ, ਜਿਹਦੇ ਦਾ ਆਪਾਂ ਹਰ ਪਰ ਹਰ ਪ੍ਰਕਾਰ ਦੇ ਹੱਡੀ ਤੇ ਜੋੜਾਂ ਦੀ ਬਿਮਾਰੀਆਂ ਦਾ ਇਲਾਜ ਕਰ ਰਹੇ ਹਾਂ ਤੇ ਕੁਛ ਇਹਦੇ 'ਚ ਇਨਵੈਸਟੀਗੇਸ਼ਨ ਵੀ ਆਪਾਂ ਮੁਫਤ ਕਰ ਰਹੇ ਹਾਂ, ਜਿਵੇਂ ਐਕਸਰੇ ਆਪਾਂ ਫ੍ਰੀ ਕਰ ਰਹੇ ਹਾਂ ਤੇ ਜਾਂਚਾਂ 'ਤੇ ਵੀ ਬਹੁਤ ਅੱਛਾ ਖਾਸਾ ਡਿਸਕਾਊਂਟ ਦੇ ਰਹੇ ਹਾਂ। ਇਹ ਬੇਸਿਕਲੀ ਆਪਣਾ ਲੋਕਾਂ ਨੂੰ ਜਾਗਰੂਕ ਕਰਨ ਲਈ ਹੈ ਥੋੜ੍ਹਾ ਕਿ ਜਿਹੜੀ ਆਪਾਂ ਹੱਡੀਆਂ ਦੀ ਚੀਜ਼ਾਂ, ਸਾਨੂੰ ਉਹਦੇ ਬਾਰੇ ਕੋਈ ਵੀ ਪ੍ਰੋਬਲਮ ਗਠੀਆ ਵਗੈਰਾ ਆਉਂਦੀ ਹੈ, ਉਹਨੂੰ ਡਿਲੇ ਨਹੀਂ ਕਰਨਾ ਚਾਹੀਦਾ ਆਪਾਂ ਨੂੰ। ਕੋਈ ਵੀ ਪ੍ਰੋਬਲਮ ਜੇ ਆਪਾਂ ਜਲਦੀ, ਜਿੰਨਾ ਛੇਤੀ ਆਪਾਂ ਨੂੰ ਚੀਜ਼ ਦਾ ਪਤਾ ਲੱਗੇ, ਉਨਾ ਆਪਾਂ ਛੇਤੀ ਉਹਦਾ ਇਲਾਜ ਕਰ ਸਕਦੇ ਹਾਂ। ਅਤੇ ਬਾਕੀ ਥੋੜ੍ਹੀ ਬਹੁਤ ਸਲਾਹ ਦਊਂਗਾ ਤੁਹਾਨੂੰ, ਛੋਟੀ ਕਾਮਨ ਪੁਆਇੰਟ ਦੱਸਾਂਗਾ ਥੋੜ੍ਹੇ ਜਿਹੇ ਕਿ ਖਾਣਾ ਪੀਣਾ ਆਪਣਾ ਥੋੜ੍ਹਾ ਡਾਈਟ ਬਹੁਤ ਜ਼ਰੂਰੀ ਤੁਹਾਨੂੰ। ਜੇ ਤੁਹਾਨੂੰ ਕੋਈ ਵੀ ਕੋਈ ਕਹਿੰਦਾ ਕਿ ਦਹੀਂ, ਪਨੀਰ, ਦੁੱਧ ਵਗੈਰਾ ਇਹ ਨਾ ਖਾਓ, ਅਤੇ ਬਿਲਕੁਲ ਨਾ ਮੰਨੋ। ਇਹ ਸਭ ਤੋਂ ਜ਼ਰੂਰੀ ਚੀਜ਼ ਆ, ਆਪਣੀ ਡਾਈਟ ਬਹੁਤ ਜ਼ਰੂਰੀ ਹੋਣੀ ਚਾਹੀਦੀ ਹੈ। ਆਪਣੀ ਲਾਈਫ ਸਟਾਈਲ ਥੋੜ੍ਹੀ ਐਕਟਿਵ ਰੱਖਣੀ ਚਾਹੀਦੀ ਤੁਹਾਨੂੰ। ਅਤੇ ਬਾਕੀ
ਹੱਡੀਆਂ ਦੀ ਮਜ਼ਬੂਤੀ ਲਈ ਤੁਸੀਂ ਮਰੀਜ਼ਾਂ ਨੂੰ ਕੀ ਕਹੋਗੇ ਵੀ ਕੀ ਖਾਣ ਜੀ ਹੱਡੀਆਂ ਮਜ਼ਬੂਤ ਰਹਿਣ?
ਹੱਡੀਆਂ ਦੀ ਮਜ਼ਬੂਤੀ ਲਈ ਦੁੱਧ ਪਨੀ ਦੁੱਧ ਦਹੀਂ ਬਹੁਤ ਹੈ। ਦੁੱਧ ਦਹੀਂ 'ਚੋਂ ਆਪਾਂ ਨੂੰ ਕੈਲਸ਼ੀਅਮ ਮਿਲਦਾ। ਜਿਹੜੀ ਆਪਣੀ ਡਾਈਟ ਹੈਗੀ, ਆਪਾਂ ਜਿਹੜੇ ਲੋਕ ਡਾਈਟ ਲੈਂਦੇ ਹਾਂ, ਦੁੱਧ ਪਨੀਰ ਤੋਂ ਹੀ ਆਪਾਂ ਨੂੰ ਦੁੱਧ, ਪਨੀਰ, ਦਹੀਂ ਤੋਂ ਹੀ ਆਪਾਂ ਨੂੰ ਕੈਲਸ਼ੀਅਮ ਮਿਲਦਾ। ਅਤੇ ਇਹ ਖਾਣਾ ਕਦੀ ਨਾ ਬੰਦ ਕਰੋ। ਤੁਹਾਨੂੰ ਕੋਈ ਕੁਛ ਵੀ ਕਹੀ ਜਾਵੇ ਕਿ ਬਾਈ ਗਠੀਆ ਤੁਹਾਨੂੰ ਜੋ ਵੀ ਹੈ, ਬਟ ਇਹ ਡਾਈਟ ਤੁਹਾਨੂੰ ਬਹੁਤ ਜ਼ਰੂਰੀ ਹੈ। ਦੁੱਧ, ਦਹੀਂ, ਪਨੀਰ ਲੈਣਾ ਹੀ ਰਹਿੰਦਾ ਜੀ। ਠੀਕ ਹੈ ਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸੰਧੂ ਹੋਸਪਿਟਲ ਤੋਂ ਅੱਜ ਸਾਡੇ ਪਿੰਡ ਗੁਰਦੁਆਰਾ ਰਵਿਦਾਸ ਗੁ ਮੰਦਰ ਵਿਖੇ ਕੈਂਪ ਲਗਾਇਆ ਗਿਆ ਹੱਡੀਆਂ ਦੇ ਸੰਬੰਧ ਦੇ ਵਿੱਚ। ਸੋ ਕਾਫੀ ਨੇ ਫ੍ਰੀ ਟੈਸਟ ਵੀ ਕੀਤੇ ਆ ਅਤੇ ਕਾਫੀ ਸਾਡੇ ਪਿੰਡ ਵਾਸੀਆਂ ਨੂੰ ਇਹ ਸਹੂਲਤ ਮਿਲੀ ਹੈ। ਸੋ ਅਸੀਂ ਇਹਨਾਂ ਦਾ, ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਧੂ ਹਸਪੀਟਲ ਨਵਾਂਸ਼ਹਿਰ ਵੱਲੋਂ ਸ਼੍ਰੀ ਰਵਿਦਾਸ ਗੁਰਦੁਆਰਾ ਸਾਹਿਬ ਹਾਲ ਵਿੱਚ ਅ, ਹੱਡੀਆਂ ਤੇ ਜੋੜਾਂ ਦੇ ਸਪੈਸ਼ਲ ਡਾਕਟਰ ਸਾਹਿਬ ਪਹੁੰਚੇ ਆ ਤੇ ਕੈਂਪ ਲਾਇਆ ਉਹਨਾਂ ਨੇ। ਇਸ ਕੈਂਪ ਦਾ ਲਾਭ ਤਕਰੀਬਨ ਸਾਰੇ ਲੋਕਾਂ ਨੇ ਬਹੁਤ ਉਤਸ਼ਾਹ ਨਾਲ ਹਾਜ਼ਰੀ ਭਰੀ ਹੈ। ਤਾਂ ਅੱਗੇ ਤੋਂ ਵੀ ਇਸ ਤਰ੍ਹਾਂ ਅਸੀਂ ਸਹਿਯੋਗ ਦਿੰਦੇ ਰਵਾਂਗੇ ਔਰ ਜੋ ਵੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਹੋਊਗੀ ਸਿਹਤ ਸੰਬੰਧੀ, ਉਹਦੀ ਜਾਣਕਾਰੀ ਦੇਣਗੇ।
ਲਓ, ਤੁਸੀਂ ਇੱਧਰ ਚਾਚਾ ਜੀ ਨੂੰ ਦੇਣਾ। ਚਾਚਾ ਜੀ ਸਾਡੇ ਸੀਨੀਅਰ ਹੈ, ਸਾਡੇ ਸਿਰ ਦਾ ਤਾਜ ਆ, ਇਹ ਹਰ ਵੇਲੇ ਸਾਡੇ ਚੀਫ ਗੈਸਟ ਹੈ। ਠੀਕ ਹੈ, ਹੋ ਗਏ। ਮੈਂ ਪੂਰੇ ਪੰਡਿਤ ਜੀ ਨੂੰ। ਲਓ ਜੀ ਪ੍ਰਧਾਨ ਜੀ, ਤੁਹਾਡਾ ਵੀ ਸਵਾਗਤ ਹੈ। ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਯਾਰ, ਇੱਕ ਵਾਰੀ ਕਲੈਪਿੰਗ ਕਰ ਦਿਓ। ਸਾਡੇ ਅੱਜ ਦੇ ਮੁੱਖ ਅਤਿਥੀ ਸ਼੍ਰੀ ਚਿੰਟੂ ਅਰੋੜਾ ਜੀ, ਪ੍ਰਧਾਨ ਵਪਾਰ ਮੰਡਲ ਨਵਾਂਸ਼ਹਿਰ ਤੋਂ, ਔਰ ਸ਼੍ਰੀ ਬਹਾਦਰ ਚੰਦ ਅਰੋੜਾ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੀ ਜਿਹੜੀ ਸੁਸਾਇਟੀ ਹੈ, ਪਿਛਲੇ ਨੌਂ ਸਾਲ ਤੋਂ ਇਹ ਸੇਵਾ ਦੇ ਕੰਮ ਕਰ ਰਹੀ ਹੈ, ਜਿਹਦੇ ਵਿੱਚ ਕਿ ਅਸੀਂ ਸਾਰੇ ਮੈਂਬਰ ਆਪਣੀ ਜਿਹੜੀ ਨੇਕ ਕਮਾਈ ਹੈ, ਉਹਦੇ ਵਿੱਚੋਂ ਇੱਕ ਹਿੱਸਾ ਕੱਢ ਕੇ ਕਰਦੇ ਹਾਂ। ਅਸੀਂ ਸ਼ਹਿਰ ਵਿੱਚੋਂ ਕਲੈਕਸ਼ਨ ਇਸ ਕੰਮ ਲਈ ਨਹੀਂ ਕਰਦੇ।
ਸਾਡੇ ਮੈਂਬਰਾਂ ਨੇ ਆਪਣਾ ਮਹੀਨਾ ਜਿਹੜਾ ਬੰਨਿਆ ਹੋਇਆ, ਜਿਹਦੀ ਜਿੰਨੀ ਇੱਛਾ ਆ ਉਹ ਉਨੀ ਸੇਵਾ ਜਮ੍ਹਾਂ ਕਰਾਉਂਦਾ ਆ, ਉਹਦੇ ਨਾਲ ਅਸੀਂ ਹਰ ਮਹੀਨੇ ਜਿਹੜਾ ਰਾਸ਼ਨ ਦਿੰਦੇ ਹਾਂ। ਅਤੇ ਹੋਰ ਬਾਕੀ ਜਿਹੜੇ ਹੋਰ ਕਈ ਤਰ੍ਹਾਂ ਦੇ ਸੇਵਾ ਕੰਮ ਹੈ, ਉਹ ਵੀ ਕੀਤੇ ਜਾਂਦੇ ਆ। ਉਹਦੇ ਵਿੱਚ ਵੀ ਸਾਰੇ ਮੈਂਬਰਾਂ ਦੀ ਕੰਟਰੀਬਿਊਸ਼ਨ ਨਾਲ, ਨਾ ਕੋਈ ਇਹਦੇ ਵਾਸਤੇ ਅੱਜ ਤੱਕ ਅਸੀਂ ਕੋਈ ਰਸੀਦ ਨਹੀਂ ਕੱਟੀ ਕਿਸੇ ਦੀ, ਆਪਣੇ ਮੈਂਬਰਾਂ ਦੀ ਕੰਟਰੀਬਿਊਸ਼ਨ ਕਰਕੇ। ਆਓ, ਠੀਕ ਹੈ ਜੀ, ਬੋਲੀ बोलिए गुरुदेव भगवान की जय। आज विश्वास सेवा सोसाइटी नवांशहर की ओर से मंदिर शिवधाम नेहरू गेट में मासिक राशन वितरण कार्यक्रम किया जा रहा है। जैसे कि मैंने पिछले भी कई बार बताया कि विश्वास सेवा सोसाइटी पिछले नौ वर्षों से शहर में अनेक प्रकार के सेवा कार्य करती आ रही है। उसी कड़ी में जो राशन सेवा है, ज़रूरतमंद परिवारों को, सोलह परिवारों को राशन सहायता हर महीने दी जाती है और ये सहायता अपनी सोसाइटी के सभी मेंबर अपनी नेक कमाई से करते हैं। तो और मैं सभी शहरवासियों को निवेदन करता हूं कि आप भी इस सेवा कार्य से जुड़ें। और भी अनेक प्रकार के कार्य हैं, जैसे स्लम एरिया में जो बच्चे हैं उनकी सेवा करना, स्कूल के बच्चों की सेवा करना और पौधे लगाना, पौधे बांटना, पक्षियों की सेवा, उनके बर्तन बांटना, गौशाला की सेवा, अनेक प्रकार की सेवाएं विश्वास सेवा सोसाइटी की ओर से की जाती है। आज इस सेवा को और आगे बढ़ाने के लिए हमारे बीच में नवांशहर व्यापार जिला व्यापार मंडल के प्रधान श्री चिंटू अरोड़ा जी, वो हमारे बीच में पधारे हैं और उनके साथ आ, हमारे जो ज़िले का डिपो एसोसिएशन, डिपो होल्डर है एसोसिएशन है, उसके प्रधान और समाज सेवक श्री बहादुर चंद अरोड़ा जी, वो भी पधारे हैं। तो मैं इनका हार्दिक धन्यवाद करता हूं और इस सेवा कार्य को कैसे और आगे बढ़ाया जाए उसके लिए दो शब्द हमारे चिंटू अरोड़ा जी।
ਸ਼ਿਵ ਮੰਦਰ ਨਹਿਰੂ ਗੇਟ ਦੇ ਵਿੱਚ ਇਹਨਾਂ ਦਾ ਪ੍ਰੋਗਰਾਮ ਅੱਜ ਪ੍ਰਧਾਨ ਜੀ ਸਾਡੇ ਬਤਰਾ ਜੀ ਨੇ ਮੈਨੂੰ ਸੁਲਾਇਆ ਬੁਲਾਇਆ ਕਿ ਸਾਡੇ ਵਿਸ਼ਵਾਸ ਜਿਹੜਾ ਸੇਵਾ ਸੁਸਾਇਟੀ ਦਾ ਹੈਗਾ, ਰਾਸ਼ਨ ਵੰਡਣ ਦਾ ਕੰਮ ਵਾਸਤੇ ਮੈਨੂੰ ਸਪੈਸ਼ਲੀ ਬੁਲਾਇਆ ਔਰ ਦੱਸਿਆ ਕਿ ਅਸੀਂ ਨੌ ਸਾਲ ਤੋਂ ਇਹ ਉਪਰਾਲਾ ਕਰ ਰਹੇ ਹਾਂ, ਜਿਹਦੇ ਵਿੱਚ ਰਾਸ਼ਨ ਤੋਂ ਇਲਾਵਾ ਅਸੀਂ ਹੋਰ ਵੀ ਬਹੁਤ ਸਾਰੇ ਕੰਮ ਜਿਹੜੇ ਹੈਗੇ ਨੇ, ਜਿਵੇਂ ਕਿ ਪੰਖ ਪੱਖੀ ਪੰਛੀਆਂ ਨੂੰ ਫੀਡ ਵਾਸਤੇ, ਦੂਸਰਾ ਹੋਰ ਕਈ ਕੰਮ ਹੈਗੇ ਆ, ਉਹ ਉਪਰਾਲਾ ਕਰ ਰਹੇ ਆ। ਬਹੁਤ ਵੱਡਾ, ਬਹੁਤ ਹੀ ਵਧੀਆ ਉਪਰਾਲਾ ਇਹ ਕਰਨਾ ਚਾਹੀਦਾ, ਜਿਹਦੇ ਨਾਲ ਕਿਸੇ ਦੀ ਵੀ ਮਦਦ ਹੋਵੇ ਗਰੀਬ ਦੀ ਔਰ ਉਹਨੂੰ ਰਾਸ਼ਨ ਖਾਣ ਨੂੰ ਮਿਲੇ। ਇਸ ਤੋਂ ਵੱਡੀ ਕੀ ਹੈ? ਇੱਕ ਬ- ਗਰੀਬ ਨੂੰ ਇੱਕੋ ਹੀ ਚਾਹੀਦਾ ਹੈ ਕਿ ਮੈਨੂੰ ਰੋਟੀ ਦਾ ਸਾਧਨ ਦਾ ਕੀ ਮਿਲਣਾ, ਕਿੱਦਾਂ ਮਿਲਣਾ, ਕਿਹੜਾ ਤਰੀਕਾ ਹੈ। ਔਰ ਇਹ ਬਹੁਤ ਹੀ ਵ- ਵਧੀਆ ਗੱਲ ਹੈ ਇਸ ਕਲੱਬ ਨੂੰ, ਔਰ ਇਸ ਗੱਲ 'ਤੇ ਮੈਂ ਵਧਾਈ ਦਿੰਦਾ ਕਿ ਇਸ ਤੋਂ ਵ- ਹੋਰ ਵੀ ਬੰਦੇ ਸਾਡੇ ਆਸ ਕਰਦਾ ਸਾਰੇ ਜਿੰਨੇ ਵੀ ਸਾਡੇ ਵਪਾਰੀ ਭਰਾ ਨੇ ਜਾਂ ਹੋਰ ਵੱਲੋਂ ਕਿ ਇਸ ਗੱਲ ਦੀ ਆ ਕੇ ਹਰ ਤਰੀਕੇ ਨਾਲ ਇਸ ਚੀਜ਼ ਦੇ ਵਿੱਚ ਆਪਣੇ ਯੋਗਦਾਨ ਪਾਉਣ। ਬਹੁਤ ਧੰਨਵਾਦ।
ਅੱਜ ਵਿਸ਼ਵਾਸ ਸੇਵਾ ਸੁਸਾਇਟੀ ਜੋ ਹਰ ਮਹੀਨੇ ਨੌ ਸਾਲ ਲਗਾਤਾਰ ਨੌ ਸਾਲ ਤੋਂ ਲੋੜਵੰਦਾਂ ਨੂੰ ਜਿਹੜਾ ਰਾਸ਼ਨ ਵਿਤਰਨ ਕਰ ਰਹੇ ਆ, ਇੱਕ ਬਹੁਤ ਵੱਡੀ ਸ਼ਲਾਘਾਯੋਗ ਆ। ਔਰ ਉਸ ਤੋਂ ਬਾਅਦ ਇਹਨਾਂ ਦੇ ਬਹੁਤ ਹੋਰ ਵੀ ਉਪਰਾਲੇ ਹੈਗੇ ਆ, ਜਾਣੀ ਕਿ ਸਕੂਲਾਂ ਦੇ ਵਿੱਚ ਬੱਚਿਆਂ ਦਾ, ਹਾਂਜੀ, ਪੰਛੀਆਂ ਲਈ, ਔਰ ਜਿੰਨੇ ਵੀ ਕੋਈ ਵੀ ਇਹ ਕੋਈ ਲੋੜਵੰਦ ਆਉਂਦਾ ਆ, ਸਪੈਸ਼ਲ ਤੌਰ 'ਤੇ ਵੀ ਕੋਈ ਇਹਨਾਂ ਕੋਲ ਆਉਂਦਾ, ਉਹਦੀ ਵੀ ਸੇਵਾ ਦੇ ਵਿੱਚ ਇਹ ਹਾਜ਼ਰ ਹੋ ਜਾਂਦੇ ਆ। ਮੈਂ ਪਰਵਿੰਦਰ ਬਤਰਾ ਜੀ, ਜੋ ਇਸ ਸਾਡੀ ਸੰਸਥਾ ਦੇ ਪ੍ਰੈਜ਼ੀਡੈਂਟ ਨੇ, ਮੈਂ ਉਹਨਾਂ ਨੂੰ ਔਰ ਅੰਕੁਸ਼ ਜੀ ਨੂੰ, ਜਿਨ੍ਹਾਂ ਦੀ ਬਹੁਤ ਲਗਨ ਆ, ਔਰ ਚਾਂਦਰਾ ਜੀ ਦਾ ਜੋ ਦਿਨ ਰਾਤ ਆਪਣਾ ਕੰਮ ਛੱਡ ਕੇ ਵੀ ਮਿਹਨਤ ਕਰਦੇ ਆ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਵੀ ਇਸ ਸਮਾਜ ਵਿਸ਼ਵਾਸ ਸੇਵਾ ਸੁਸਾਇਟੀ ਦਾ ਜਿਸ ਵਕਤ ਵੀ ਸਾਨੂੰ ਬੁਲਾਉਣ, ਅਸੀਂ ਉਸੇ ਵੇਲੇ ਇਹਨਾਂ ਦੇ ਹਾਜ਼ਰ ਹੋਵਾਂਗੇ ਔਰ ਜੋ ਵੀ ਸਭ ਤੋਂ ਵੱਧ ਤੋਂ ਵੱਧ ਸੇਵਾ ਹੋਊਗੀ, ਉਹਦੇ ਵੀ ਅਸੀਂ ਯੋਗਦਾਨ ਪਾਵਾਂਗੇ। ਇੰਨਾ ਹੀ ਕਹਿੰਦਾ ਹੋਇਆ, ਜੈ ਸ਼੍ਰੀ ਰਾਮ, ਜੈ।
सोसाइटी NawanShahr, जो कि पिछले नौ सालों से लगातार राशन वितरण सेवा कर रही है, उसी कड़ी में आज का ये राशन वितरण कार्यक्रम मंदिर शिवधाम में संपन्न हुआ है। मेरी सभी शहरवासियों से अपील है कि जो भी इस सोसाइटी के साथ मिलकर राशन सेवा करना चाहता है, वो मेंबर के तौर पर इस सोसाइटी में जुड़ सकता है, ताकि जो अभी हम सोलह परिवारों को राशन दे रहे हैं, आने वाले समय में हम और भी कई परिवार है जो ज़रूरतमंद है, हमारी टीम से कांटेक्ट करते रहते हैं कि राशन के लिए अगर मेंबर और जुड़ते हैं तो हम इस सेवा कार्य को और भी आगे बढ़ा सकते हैं। बहुत बहुत धन्यवाद।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।